ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਦਿਨ ਦਿਹਾੜੇ ਤਿੰਨ ਲੁਟੇਰਿਆਂ ਵੱਲੋਂ ਇੱਕ ਘਰ ਦੇ ਵਿੱਚ ਸ਼ਰੇਆਮ ਵੜ ਕੇ ਲੁੱਟ-ਖੋਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਮੁਕਾਬਲਾ ਹੋ ਗਿਆ ਅੱਗੋਂ ਦਲੇਰ ਔਰਤ ਦੇ ਨਾਲ, ਦਲੇਰ ਜਨਾਨੀ ਦੇ ਨਾਲ। ਤੇ ਫਿਰ ਦੇਖੋ ਕੀ ਹਾਲਾਤ ਬਣੇ। ਤਾਜ਼ਾ ਤਸਵੀਰਾਂ ਤੁਹਾਨੂੰ ਸੀਸੀਟੀਵੀ ਦੀਆਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿਵੇਂ ਕੰਧ ਟੱਪਦੇ ਨੇ ਇੱਕ ਇੱਕ ਕਰਕੇ ਇਹ ਤਿੰਨ ਲੁਟੇਰੇ ਤੇ ਉਧਰ ਹੀ ਉਹ ਇਕੱਲੀ ਔਰਤ ਇਹਨਾਂ ਦਾ ਮੁਕਾਬਲਾ ਕਰਨ ਵਾਸਤੇ ਡਟ ਜਾਂਦੀ ਹੈ। ਇਹ ਪੰਜਾਬਣ ਮਾਂ, ਜਿਸ ਦੇ ਨਾਲ ਉਸ ਦੀ ਛੋਟੀ ਬੱਚੀ ਵੀ ਘਰ ਦੇ ਵਿੱਚ ਮੌਜੂਦ ਸੀ। ਦੁਪਹਿਰ ਦਾ ਵੇਲਾ ਤੁਸੀਂ ਦੇਖ ਸਕਦੇ ਹੋ, ਸਵੇਰ ਦਾ ਹੀ ਵੇਲਾ ਜਦੋਂ ਇਹ ਸਭ ਕੁਝ ਵਾਪਰਿਆ। ਅੰਮ੍ਰਿਤਸਰ ਸਾਹਿਬ ਗੁਰੂ ਨਗਰੀ ਜਿਸ ਨੂੰ ਕਿਹਾ ਜਾਂਦਾ ਹੈ, ਉੱਥੇ ਇਹ ਹਾਲਾਤ ਨੇ। ਦਿਨ ਦਿਹਾੜੇ ਘਰ ਦੇ ਵਿੱਚ ਕੰਧ ਟੱਪ ਕੇ ਵੜੇ ਨੇ ਲੁਟੇਰੇ ਤੇ ਇੱਕ ਸੁਨਿਆਰੇ ਦਾ ਘਰ ਦੱਸਿਆ ਜਾ ਰਿਹਾ। ਜ਼ਾਹਰ ਤੌਰ ਤੇ ਅੰਦਰ ਸੋਨਾ ਤੇ ਨਕਦ ਦੀ ਜਿਹੜਾ ਕੀ ਹੈ ਇਹਨਾਂ ਨੇ ਲੁੱਟ ਕਰਨੀ ਸੀ। ਸੁਨਿਆਰੇ ਦੇ ਘਰ ਦੇ ਵਿੱਚ ਇਸ ਤਰੀਕੇ ਵੜਨ ਲੱਗੇ ਸੀ, ਇੱਕ ਇੱਕ ਕਰਕੇ ਕੰਧ ਟੱਪਦੇ ਨੇ ਤਿੰਨ ਹੱਟੇ ਕੱਟੇ ਇਹ ਨੌਜਵਾਨ, ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ ਕਿ ਜੋ ਲੁੱਟ ਖੋਹ ਦੀ ਨੀਅਤ ਦੇ ਨਾਲ ਇਸ ਘਰ ਦੇ ਵਿੱਚ ਦਾਖਲ ਹੁੰਦੇ ਨੇ, ਪਰ ਅੱਗਿਓਂ ਟੱਕਰ ਜਾਂਦੀ ਹੈ ਦਲੇਰ ਪੰਜਾਬਣ ਤੇ ਫਿਰ ਮੁਕਾਬਲਾ ਹੁੰਦਾ। ਦੇਖੋ ਕਿਵੇਂ ਉਸ ਔਰਤ ਨੇ ਦਲੇਰੀ ਵਰਤ ਕੇ, ਚੁਸਤੀ ਵਰਤ ਕੇ, ਫੁਰਤੀ ਵਰਤ ਕੇ ਇਹਨਾਂ ਨੂੰ ਘਰ ਤੋਂ ਬਾਹਰ ਹੀ ਰੱਖਿਆ। ਇਹ ਤਿੰਨੇ ਜਣੇ ਕੋਸ਼ਿਸ਼ ਕਰਦੇ ਰਹੇ ਬਾਹਰੋਂ ਜ਼ੋਰ ਲਾ ਕੇ ਅੰਦਰ ਵੜਨ ਦੀ, ਪਰ ਉਹ ਔਰਤ ਅੰਦਰਲੇ ਪਾਸਿਓਂ ਇਕੱਲੀ ਗੇਟ ਫੜ ਕੇ ਖੜ ਗਈ ਤੇ ਉਸਨੇ ਕੁੰਡੀਆਂ ਲਾਈਆਂ, ਪੂਰਾ ਜ਼ੋਰ ਲਾ ਕੇ ਉੱਥੇ ਖੜੀ ਰਹੀ। ਉਸ ਦੀ ਛੋਟੀ ਬੱਚੀ ਵੀ ਦੇਖ ਲਈ ਹੈ ਕਿ ਕੀ ਕੁਝ ਵਾਪਰਿਆ। ਤੇ ਇਹ ਤਿੰਨੇ ਜਣੇ ਬਾਹਰੋਂ ਕੋਸ਼ਿਸ਼ ਕਰਦੇ ਰਹਿੰਦੇ ਨੇ ਕਿ ਅੰਦਰੋਂ ਦਾਖਲ ਹੋਈਏ ਤੇ ਲੁੱਟ ਖੋਹ ਕਰੀਏ। ਕੋਈ ਵੱਡਾ ਨੁਕਸਾਨ ਕਰ ਸਕਦੇ ਸੀ, ਹੋ ਸਕਦਾ ਬੱਚੀ ਨੂੰ ਜਾਂ ਉਸ ਦੀ ਮਾਂ ਨੂੰ, ਇਸ ਔਰਤ ਨੂੰ ਇਹ ਸੱਟ ਵੀ ਲਾਉਂਦੇ, ਨੁਕਸਾਨ ਵੀ ਕਰਦੇ, ਪਰ ਇਸ ਔਰਤ ਦੀ ਦਲੇਰੀ ਦੀ ਦਾਤ ਦੇਣੀ ਪਏਗੀ। ਤਸਵੀਰਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਨੇ, ਜਿੱਥੇ ਇੱਕ ਸੁਨਿਆਰੇ ਦੇ ਘਰੇ ਤਿੰਨ ਲੁਟੇਰੇ ਵੜੇ ਲੁੱਟ ਖੋਹ ਦੀ ਨੀਅਤ ਦੇ ਨਾਲ, ਪਰ ਅੱਗਿਓਂ ਔਰਤ ਨੇ ਡਾਹ ਨਹੀਂ ਦਿੱਤਾ। ਔਰਤ ਨੇ ਡਟ ਕੇ ਮੁਕਾਬਲਾ ਕੀਤਾ ਤੇ ਘਰ ਦੇ ਅੰਦਰ ਵੀ ਦਾਖਲ ਨਹੀਂ ਹੋਣ ਦਿੱਤੇ। Punjab ਦੀ ਅਮਨ ਕਾਨੂੰਨ ਸਥਿਤੀ ਦੀ ਇਹ ਤਸਵੀਰ ਹੈ। ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਜ਼ਰੂਰ ਰੱਖੋ, ਜਿੱਥੇ ਇਸ ਤਰੀਕੇ ਇਹ ਘਟਨਾ ਵਾਪਰੀ ਹੈ, ਜਿੱਥੇ ਇੱਕ ਔਰਤ ਨੇ ਇਕੱਲਿਆਂ ਤਿੰਨ ਲੁਟੇਰਿਆਂ ਦਾ ਮੁਕਾਬਲਾ ਕੀਤਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਦਿਨ ਦਿਹਾੜੇ ਤਿੰਨ ਲੁਟੇਰਿਆਂ ਵੱਲੋਂ ਇੱਕ ਘਰ ਦੇ ਵਿੱਚ ਸ਼ਰੇਆਮ ਵੜ ਕੇ ਲੁੱਟ-ਖੋਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਮੁਕਾਬਲਾ ਹੋ ਗਿਆ ਅੱਗੋਂ ਦਲੇਰ ਔਰਤ ਦੇ ਨਾਲ, ਦਲੇਰ ਜਨਾਨੀ ਦੇ ਨਾਲ। ਤੇ ਫਿਰ ਦੇਖੋ ਕੀ ਹਾਲਾਤ ਬਣੇ। ਤਾਜ਼ਾ ਤਸਵੀਰਾਂ ਤੁਹਾਨੂੰ ਸੀਸੀਟੀਵੀ ਦੀਆਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿਵੇਂ ਕੰਧ ਟੱਪਦੇ ਨੇ ਇੱਕ ਇੱਕ ਕਰਕੇ ਇਹ ਤਿੰਨ ਲੁਟੇਰੇ ਤੇ ਉਧਰ ਹੀ ਉਹ ਇਕੱਲੀ ਔਰਤ ਇਹਨਾਂ ਦਾ ਮੁਕਾਬਲਾ ਕਰਨ ਵਾਸਤੇ ਡਟ ਜਾਂਦੀ ਹੈ। ਇਹ ਪੰਜਾਬਣ ਮਾਂ, ਜਿਸ ਦੇ ਨਾਲ ਉਸ ਦੀ ਛੋਟੀ ਬੱਚੀ ਵੀ ਘਰ ਦੇ ਵਿੱਚ ਮੌਜੂਦ ਸੀ।
ਦੁਪਹਿਰ ਦਾ ਵੇਲਾ ਤੁਸੀਂ ਦੇਖ ਸਕਦੇ ਹੋ, ਸਵੇਰ ਦਾ ਹੀ ਵੇਲਾ ਜਦੋਂ ਇਹ ਸਭ ਕੁਝ ਵਾਪਰਿਆ। ਅੰਮ੍ਰਿਤਸਰ ਸਾਹਿਬ ਗੁਰੂ ਨਗਰੀ ਜਿਸ ਨੂੰ ਕਿਹਾ ਜਾਂਦਾ ਹੈ, ਉੱਥੇ ਇਹ ਹਾਲਾਤ ਨੇ। ਦਿਨ ਦਿਹਾੜੇ ਘਰ ਦੇ ਵਿੱਚ ਕੰਧ ਟੱਪ ਕੇ ਵੜੇ ਨੇ ਲੁਟੇਰੇ ਤੇ ਇੱਕ ਸੁਨਿਆਰੇ ਦਾ ਘਰ ਦੱਸਿਆ ਜਾ ਰਿਹਾ। ਜ਼ਾਹਰ ਤੌਰ ਤੇ ਅੰਦਰ ਸੋਨਾ ਤੇ ਨਕਦ ਦੀ ਜਿਹੜਾ ਕੀ ਹੈ ਇਹਨਾਂ ਨੇ ਲੁੱਟ ਕਰਨੀ ਸੀ। ਸੁਨਿਆਰੇ ਦੇ ਘਰ ਦੇ ਵਿੱਚ ਇਸ ਤਰੀਕੇ ਵੜਨ ਲੱਗੇ ਸੀ, ਇੱਕ ਇੱਕ ਕਰਕੇ ਕੰਧ ਟੱਪਦੇ ਨੇ ਤਿੰਨ ਹੱਟੇ ਕੱਟੇ ਇਹ ਨੌਜਵਾਨ, ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ ਕਿ ਜੋ ਲੁੱਟ ਖੋਹ ਦੀ ਨੀਅਤ ਦੇ ਨਾਲ ਇਸ ਘਰ ਦੇ ਵਿੱਚ ਦਾਖਲ ਹੁੰਦੇ ਨੇ, ਪਰ ਅੱਗਿਓਂ ਟੱਕਰ ਜਾਂਦੀ ਹੈ ਦਲੇਰ ਪੰਜਾਬਣ ਤੇ ਫਿਰ ਮੁਕਾਬਲਾ ਹੁੰਦਾ। ਦੇਖੋ ਕਿਵੇਂ ਉਸ ਔਰਤ ਨੇ ਦਲੇਰੀ ਵਰਤ ਕੇ, ਚੁਸਤੀ ਵਰਤ ਕੇ, ਫੁਰਤੀ ਵਰਤ ਕੇ ਇਹਨਾਂ ਨੂੰ ਘਰ ਤੋਂ ਬਾਹਰ ਹੀ ਰੱਖਿਆ। ਇਹ ਤਿੰਨੇ ਜਣੇ ਕੋਸ਼ਿਸ਼ ਕਰਦੇ ਰਹੇ ਬਾਹਰੋਂ ਜ਼ੋਰ ਲਾ ਕੇ ਅੰਦਰ ਵੜਨ ਦੀ, ਪਰ ਉਹ ਔਰਤ ਅੰਦਰਲੇ ਪਾਸਿਓਂ ਇਕੱਲੀ ਗੇਟ ਫੜ ਕੇ ਖੜ ਗਈ ਤੇ ਉਸਨੇ ਕੁੰਡੀਆਂ ਲਾਈਆਂ, ਪੂਰਾ ਜ਼ੋਰ ਲਾ ਕੇ ਉੱਥੇ ਖੜੀ ਰਹੀ। ਉਸ ਦੀ ਛੋਟੀ ਬੱਚੀ ਵੀ ਦੇਖ ਲਈ ਹੈ ਕਿ ਕੀ ਕੁਝ ਵਾਪਰਿਆ ਤੇ ਇਹ ਤਿੰਨੇ ਜਣੇ ਬਾਹਰੋਂ ਕੋਸ਼ਿਸ਼ ਕਰਦੇ ਰਹਿੰਦੇ ਨੇ ਕਿ ਅੰਦਰੋਂ ਦਾਖਲ ਹੋਈਏ ਤੇ ਲੁੱਟ ਖੋਹ ਕਰੀਏ। ਕੋਈ ਵੱਡਾ ਨੁਕਸਾਨ ਕਰ ਸਕਦੇ ਸੀ, ਹੋ ਸਕਦਾ ਬੱਚੀ ਨੂੰ ਜਾਂ ਉਸ ਦੀ ਮਾਂ ਨੂੰ, ਇਸ ਔਰਤ ਨੂੰ ਇਹ ਸੱਟ ਵੀ ਲਾਉਂਦੇ, ਨੁਕਸਾਨ ਵੀ ਕਰਦੇ, ਪਰ ਇਸ ਔਰਤ ਦੀ ਦਲੇਰੀ ਦੀ ਦਾਤ ਦੇਣੀ ਪਏਗੀ। ਤਸਵੀਰਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਨੇ, ਜਿੱਥੇ ਇੱਕ ਸੁਨਿਆਰੇ ਦੇ ਘਰੇ ਤਿੰਨ ਲੁਟੇਰੇ ਵੜੇ ਲੁੱਟ ਖੋਹ ਦੀ ਨੀਅਤ ਦੇ ਨਾਲ, ਪਰ ਅੱਗਿਓਂ ਔਰਤ ਨੇ ਡਾਹ ਨਹੀਂ ਦਿੱਤਾ। ਔਰਤ ਨੇ ਡਟ ਕੇ ਮੁਕਾਬਲਾ ਕੀਤਾ ਤੇ ਘਰ ਦੇ ਅੰਦਰ ਵੀ ਦਾਖਲ ਨਹੀਂ ਹੋਣ ਦਿੱਤੇ। Punjab ਦੀ ਅਮਨ ਕਾਨੂੰਨ ਸਥਿਤੀ ਦੀ ਇਹ ਤਸਵੀਰ ਹੈ। ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਜ਼ਰੂਰ ਰੱਖੋ, ਜਿੱਥੇ ਇਸ ਤਰੀਕੇ ਇਹ ਘਟਨਾ ਵਾਪਰੀ ਹੈ, ਜਿੱਥੇ ਇੱਕ ਔਰਤ ਨੇ ਇਕੱਲਿਆਂ ਤਿੰਨ ਲੁਟੇਰਿਆਂ ਦਾ ਮੁਕਾਬਲਾ ਕੀਤਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਦਿਨ ਦਿਹਾੜੇ ਤਿੰਨ ਲੁਟੇਰਿਆਂ ਵੱਲੋਂ ਇੱਕ ਘਰ ਦੇ ਵਿੱਚ ਸ਼ਰੇਆਮ ਵੜ ਕੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਮੁਕਾਬਲਾ ਹੋ ਗਿਆ ਅੱਗੋਂ ਦਲੇਰ ਔਰਤ ਦੇ ਨਾਲ, ਦਲੇਰ ਜਨਾਨੀ ਦੇ ਨਾਲ। ਤੇ ਫਿਰ ਦੇਖੋ ਕੀ ਹਾਲਾਤ ਬਣੇ। ਤਾਜ਼ਾ ਤਸਵੀਰਾਂ ਤੁਹਾਨੂੰ ਸੀਸੀਟੀਵੀ ਦੀਆਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿਵੇਂ ਕੰਧ ਟੱਪਦੇ ਨੇ ਇੱਕ ਇੱਕ ਕਰਕੇ ਇਹ ਤਿੰਨ ਲੁਟੇਰੇ ਤੇ ਉਧਰ ਹੀ ਉਹ ਇਕੱਲੀ ਔਰਤ ਇਹਨਾਂ ਦਾ ਮੁਕਾਬਲਾ ਕਰਨ ਵਾਸਤੇ ਡਟ ਜਾਂਦੀ ਹੈ। ਇਹ ਪੰਜਾਬਣ ਮਾਂ, ਜਿਸ ਦੇ ਨਾਲ ਉਸ ਦੀ ਛੋਟੀ ਬੱਚੀ ਵੀ ਘਰ ਦੇ ਵਿੱਚ ਮੌਜੂਦ ਸੀ। ਦੁਪਹਿਰ ਦਾ ਵੇਲਾ ਤੁਸੀਂ ਦੇਖ ਸਕਦੇ ਹੋ, ਸਵੇਰ ਦਾ ਹੀ ਵੇਲਾ ਜਦੋਂ ਇਹ ਸਭ ਕੁਝ ਵਾਪਰਿਆ। ਅੰਮ੍ਰਿਤਸਰ ਸਾਹਿਬ ਗੁਰੂ ਨਗਰੀ ਜਿਸ ਨੂੰ ਕਿਹਾ ਜਾਂਦਾ ਹੈ, ਉੱਥੇ ਇਹ ਹਾਲਾਤ ਨੇ। ਦਿਨ ਦਿਹਾੜੇ ਘਰ ਦੇ ਵਿੱਚ ਕੰਧ ਟੱਪ ਕੇ ਵੜੇ ਨੇ ਲੁਟੇਰੇ ਤੇ ਇੱਕ ਸੁਨਿਆਰੇ ਦਾ ਘਰ ਦੱਸਿਆ ਜਾ ਰਿਹਾ। ਜ਼ਾਹਰ ਤੌਰ ਤੇ ਅੰਦਰ ਸੋਨਾ ਤੇ ਨਕਦ ਦੀ ਜਿਹੜਾ ਕੀ ਹੈ ਇਹਨਾਂ ਨੇ ਲੁੱਟ ਕਰਨੀ ਸੀ। ਸੁਨਿਆਰੇ ਦੇ ਘਰ ਦੇ ਵਿੱਚ ਇਸ ਤਰੀਕੇ ਵੜਨ ਲੱਗੇ ਸੀ, ਇੱਕ ਇੱਕ ਕਰਕੇ ਕੰਧ ਟੱਪਦੇ ਨੇ ਤਿੰਨ ਹੱਟੇ ਕੱਟੇ ਇਹ ਨੌਜਵਾਨ, ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ ਕਿ ਜੋ ਲੁੱਟ ਖੋਹ ਦੀ ਨੀਅਤ ਦੇ ਨਾਲ ਇਸ ਘਰ ਦੇ ਵਿੱਚ ਦਾਖਲ ਹੁੰਦੇ ਨੇ, ਪਰ ਅੱਗਿਓਂ ਟੱਕਰ ਜਾਂਦੀ ਹੈ ਦਲੇਰ ਪੰਜਾਬਣ ਤੇ ਫਿਰ ਮੁਕਾਬਲਾ ਹੁੰਦਾ। ਦੇਖੋ ਕਿਵੇਂ ਉਸ ਔਰਤ ਨੇ ਦਲੇਰੀ ਵਰਤ ਕੇ, ਚੁਸਤੀ ਵਰਤ ਕੇ, ਫੁਰਤੀ ਵਰਤ ਕੇ ਇਹਨਾਂ ਨੂੰ ਘਰ ਤੋਂ ਬਾਹਰ ਹੀ ਰੱਖਿਆ। ਇਹ ਤਿੰਨੇ ਜਣੇ ਕੋਸ਼ਿਸ਼ ਕਰਦੇ ਰਹੇ ਬਾਹਰੋਂ ਜ਼ੋਰ ਲਾ ਕੇ ਅੰਦਰ ਵੜਨ ਦੀ, ਪਰ ਉਹ ਔਰਤ ਅੰਦਰਲੇ ਪਾਸਿਓਂ ਇਕੱਲੀ ਗੇਟ ਫੜ ਕੇ ਖੜ ਗਈ ਤੇ ਉਸਨੇ ਕੁੰਡੀਆਂ ਲਾਈਆਂ, ਪੂਰਾ ਜ਼ੋਰ ਲਾ ਕੇ ਉੱਥੇ ਖੜੀ ਰਹੀ। ਉਸ ਦੀ ਛੋਟੀ ਬੱਚੀ ਵੀ ਦੇਖ ਲਈ ਹੈ ਕਿ ਕੀ ਕੁਝ ਵਾਪਰਿਆ ਤੇ ਇਹ ਤਿੰਨੇ ਜਣੇ ਬਾਹਰੋਂ ਕੋਸ਼ਿਸ਼ ਕਰਦੇ ਰਹਿੰਦੇ ਨੇ ਕਿ ਅੰਦਰੋਂ ਦਾਖਲ ਹੋਈਏ ਤੇ ਲੁੱਟ ਖੋਹ ਕਰੀਏ। ਕੋਈ ਵੱਡਾ ਨੁਕਸਾਨ ਕਰ ਸਕਦੇ ਸੀ, ਹੋ ਸਕਦਾ ਬੱਚੀ ਨੂੰ ਜਾਂ ਉਸ ਦੀ ਮਾਂ ਨੂੰ, ਇਸ ਔਰਤ ਨੂੰ ਇਹ ਸੱਟ ਵੀ ਲਾਉਂਦੇ, ਨੁਕਸਾਨ ਵੀ ਕਰਦੇ, ਪਰ ਇਸ ਔਰਤ ਦੀ ਦਲੇਰੀ ਦੀ ਦਾਤ ਦੇਣੀ ਪਏਗੀ। ਤਸਵੀਰਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਨੇ, ਜਿੱਥੇ ਇੱਕ ਸੁਨਿਆਰੇ ਦੇ ਘਰੇ ਤਿੰਨ ਲੁਟੇਰੇ ਵੜੇ ਲੁੱਟ ਖੋਹ ਦੀ ਨੀਅਤ ਦੇ ਨਾਲ, ਪਰ ਅੱਗਿਓਂ ਔਰਤ ਨੇ ਡਾਹ ਨਹੀਂ ਦਿੱਤਾ। ਔਰਤ ਨੇ ਡਟ ਕੇ ਮੁਕਾਬਲਾ ਕੀਤਾ ਤੇ ਘਰ ਦੇ ਅੰਦਰ ਵੀ ਦਾਖਲ ਨਹੀਂ ਹੋਣ ਦਿੱਤੇ। Punjab ਦੀ ਅਮਨ ਕਾਨੂੰਨ ਸਥਿਤੀ ਦੀ ਇਹ ਤਸਵੀਰ ਹੈ। ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਜ਼ਰੂਰ ਰੱਖੋ, ਜਿੱਥੇ ਇਸ ਤਰੀਕੇ ਇਹ ਘਟਨਾ ਵਾਪਰੀ ਹੈ, ਜਿੱਥੇ ਇੱਕ ਔਰਤ ਨੇ ਇਕੱਲਿਆਂ ਤਿੰਨ ਲੁਟੇਰਿਆਂ ਦਾ ਮੁਕਾਬਲਾ ਕੀਤਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਦਿਨ ਦਿਹਾੜੇ ਤਿੰਨ ਲੁਟੇਰਿਆਂ ਵੱਲੋਂ ਇੱਕ ਘਰ ਦੇ ਵਿੱਚ ਸ਼ਰੇਆਮ ਵੜ ਕੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਮੁਕਾਬਲਾ ਹੋ ਗਿਆ ਅੱਗੋਂ ਦਲੇਰ ਔਰਤ ਦੇ ਨਾਲ, ਦਲੇਰ ਜਨਾਨੀ ਦੇ ਨਾਲ। ਤੇ ਫਿਰ ਦੇਖੋ ਕੀ ਹਾਲਾਤ ਬਣੇ। ਤਾਜ਼ਾ ਤਸਵੀਰਾਂ ਤੁਹਾਨੂੰ ਸੀਸੀਟੀਵੀ ਦੀਆਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿਵੇਂ ਕੰਧ ਟੱਪਦੇ ਨੇ ਇੱਕ ਇੱਕ ਕਰਕੇ ਇਹ ਤਿੰਨ ਲੁਟੇਰੇ ਤੇ ਉਧਰ ਹੀ ਉਹ ਇਕੱਲੀ ਔਰਤ ਇਹਨਾਂ ਦਾ ਮੁਕਾਬਲਾ ਕਰਨ ਵਾਸਤੇ ਡਟ ਜਾਂਦੀ ਹੈ। ਇਹ ਪੰਜਾਬਣ ਮਾਂ, ਜਿਸ ਦੇ ਨਾਲ ਉਸ ਦੀ ਛੋਟੀ ਬੱਚੀ ਵੀ ਘਰ ਦੇ ਵਿੱਚ ਮੌਜੂਦ ਸੀ। ਦੁਪਹਿਰ ਦਾ ਵੇਲਾ ਤੁਸੀਂ ਦੇਖ ਸਕਦੇ ਹੋ, ਸਵੇਰ ਦਾ ਹੀ ਵੇਲਾ ਜਦੋਂ ਇਹ ਸਭ ਕੁਝ ਵਾਪਰਿਆ। ਅੰਮ੍ਰਿਤਸਰ ਸਾਹਿਬ ਗੁਰੂ ਨਗਰੀ ਜਿਸ ਨੂੰ ਕਿਹਾ ਜਾਂਦਾ ਹੈ, ਉੱਥੇ ਇਹ ਹਾਲਾਤ ਨੇ। ਦਿਨ ਦਿਹਾੜੇ ਘਰ ਦੇ ਵਿੱਚ ਕੰਧ ਟੱਪ ਕੇ ਵੜੇ ਨੇ ਲੁਟੇਰੇ ਤੇ ਇੱਕ ਸੁਨਿਆਰੇ ਦਾ ਘਰ ਦੱਸਿਆ ਜਾ ਰਿਹਾ। ਜ਼ਾਹਰ ਤੌਰ ਤੇ ਅੰਦਰ ਸੋਨਾ ਤੇ ਨਕਦ ਦੀ ਜਿਹੜਾ ਕੀ ਹੈ ਇਹਨਾਂ ਨੇ ਲੁੱਟ ਕਰਨੀ ਸੀ। ਸੁਨਿਆਰੇ ਦੇ ਘਰ ਦੇ ਵਿੱਚ ਇਸ ਤਰੀਕੇ ਵੜਨ ਲੱਗੇ ਸੀ, ਇੱਕ ਇੱਕ ਕਰਕੇ ਕੰਧ ਟੱਪਦੇ ਨੇ ਤਿੰਨ ਹੱਟੇ ਕੱਟੇ ਇਹ ਨੌਜਵਾਨ, ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ ਕਿ ਜੋ ਲੁੱਟ ਖੋਹ ਦੀ ਨੀਅਤ ਦੇ ਨਾਲ ਇਸ ਘਰ ਦੇ ਵਿੱਚ ਦਾਖਲ ਹੁੰਦੇ ਨੇ, ਪਰ ਅੱਗਿਓਂ ਟੱਕਰ ਜਾਂਦੀ ਹੈ ਦਲੇਰ ਪੰਜਾਬਣ ਤੇ ਫਿਰ ਮੁਕਾਬਲਾ ਹੁੰਦਾ। ਦੇਖੋ ਕਿਵੇਂ ਉਸ ਔਰਤ ਨੇ।